ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ। ਸੋ ਸਰ, ਵਧਦੇ ਹਾਂ ਅਗਲੇ ਸਵਾਲ ਵੱਲ। ਅਗਲਾ ਸਵਾਲ ਮੇਰਾ ਇਹ ਹੈ ਕਿ ਸੁਖਬੀਰ ਬਾਦਲ ਤੋਂ ਬਾਅਦ ਅਨਿਲ ਜੋਸ਼ੀ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਦਿੱਤਾ ਹੈ, ਉਸ ਦਾ ਕੀ ਕਾਰਨ ਹੈ ਸਰ?
ਅਠਵਾਲ ਜੀ, ਇਹ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਸੁਖਬੀਰ ਬਾਦਲ ਤੋਂ ਬਾਅਦ, ਇਹ ਗੱਲ ਇਸ ਤਰ੍ਹਾਂ ਨਹੀਂ। ਇਹ ਗੱਲ ਇਸ ਤਰ੍ਹਾਂ ਆ ਵੀ ਸੁਖਬੀਰ ਬਾਦਲ ਤਾਂ ਜਿਸ ਅਕਾਲ ਤਖਤ ਸਾਹਿਬ ਦੇ ਮਤਲਬ ਦਰਬਾਰ ਦੇ ਵਿੱਚ ਉਹਦਾ ਕੇਸ ਗਿਆ ਹੋਇਆ ਹੈ, ਉਸ ਕੇਸ ਕਰਕੇ ਸਿੱਖ ਸੰਗਤ ਦੀ ਤੇ ਖਾਸ ਕਰਕੇ ਉਹਦੀ ਪਾਰਟੀ ਤੋਂ ਵੱਖ ਹੋਏ ਉਹਦੇ ਲੀਡਰਾਂ ਦੀ ਇਹ ਇੱਛਾ ਸੀ ਕਿ ਸੁਖਬੀਰ ਬਾਦਲ ਇਹਨਾਂ ਚੋਣਾਂ ਵਿੱਚ ਹੋਈ ਹਾਰ ਨੂੰ ਧਿਆਨ 'ਚ ਰੱਖਦਿਆਂ ਆਪਣਾ ਪ੍ਰਧਾਨਗੀ ਦਾ ਅਹੁਦਾ ਛੱਡੇ।
ਜੀ ਜੀ
ਤੇ ਪ੍ਰਧਾਨਗੀ ਦਾ ਅਹੁਦਾ ਉਹ ਛੱਡਣ ਨੂੰ ਤਿਆਰ ਨਹੀਂ ਸੀ। ਇਸ ਕਰਕੇ ਉਹਨਾਂ ਤੇ ਪ੍ਰੈਸ਼ਰ ਪਿਆ ਤੇ ਇਹ ਅਹੁਦਾ ਛੱਡਿਆ। ਅਹੁਦਾ ਛੱਡ ਕੇ ਉਹਨਾਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਐਕਟਿੰਗ ਪ੍ਰਧਾਨ ਬਣਾ ਦਿੱਤਾ। ਤੇ ਹੁਣ ਜਦੋਂ ਅਜੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਉਹਨਾਂ ਦੀ ਪੇਸ਼ੀ ਬਾਰੇ, ਉਹਨਾਂ ਦੇ ਸਜ਼ਾ ਬਾਰੇ ਜਾਂ ਸਜ਼ਾ ਮੁਕਤੀ ਬਾਰੇ ਕੋਈ ਵਿਚਾਰ ਚਰਚਾ ਕੰਪਲੀਟ ਪ੍ਰੋਸੈਸ ਨਹੀਂ ਹੋਇਆ, ਤਾਂ ਉਹ ਚਾਹੁੰਦੇ ਆ ਕਿ ਇਹ ਜਲਦੀ ਹੋ ਜਾਏ। ਹੁਣ ਜਲਦੀ ਨਾ ਹੁੰਦਾ ਦੇਖ ਕੇ ਉਹਨਾਂ ਨੇ ਇਹ ਸੋਚਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਵਿੱਚ ਸਥਾਨਕ ਸਰਕਾਰਾਂ, ਨਿਗਮਾਂ ਦੀਆਂ, ਕਾਰਪੋਰੇਸ਼ਨਾਂ ਦੀਆਂ, ਜ਼ਿਲ੍ਹਾ ਪ੍ਰੀਸ਼ਦਾਂ ਦੀਆਂ, ਬਲਾਕ ਪ੍ਰੀਸ਼ਦਾਂ ਦੀਆਂ ਚੋਣਾਂ ਹੋਣੀਆਂ ਨੇ।
ਜੀ ਜੀ
ਇਹਨਾਂ ਚੋਣਾਂ ਦੇ ਵਿੱਚ ਅਕਾਲੀ ਦਲ ਜਿਹੜਾ ਇਹਨਾਂ ਚਾਰ ਜਿਹੜੀਆਂ ਜਿਮਨੀ ਚੋਣਾਂ 'ਚ ਤੇ ਘਰ ਬੈਠ ਕੇ ਸਰ ਗਿਆ, ਪਰੰਤੂ ਜੇ ਇਹਨਾਂ ਚੋਣਾਂ 'ਚ ਵੀ ਘਰ ਬੈਠ ਕੇ ਸਰ ਗਿਆ, ਬਹਿ ਗਿਆ, ਤਾਂ ਉਹਦਾ ਭਵਿੱਖ ਜਿਹੜਾ ਆ, ਰਾਜਸੀ ਭਵਿੱਖ ਜਿਹੜਾ, ਉਹ ਦਾਅ ਤੇ ਲੱਗ ਜਾਏਗਾ।
ਜੀ ਜੀ
ਹੁਣ ਉਹ ਰਾਜਸੀ ਭਵਿੱਖ ਦਾਅ ਤੇ ਨਾ ਲੱਗੇ, ਇਸ ਕਰਕੇ ਉਹਨੇ ਆਪਣੀ ਪਾਰਟੀ ਨੂੰ ਬਚਾਉਣ ਦੀ ਖਾਤਰ ਉਸ ਮਜਬੂਰੀ ਵਿੱਚੋਂ ਅਸਤੀਫਾ ਦਿੱਤਾ। ਇੱਕ ਗੱਲ। ਦੂਸਰੀ ਗੱਲ ਜਿਹੜੀ ਅਨਿਲ ਜੋਸ਼ੀ ਦੇ ਸੰਦਰਭ 'ਚ ਤੁਸੀਂ ਕੀਤੀ ਹੈ ਵੀ ਅਨਿਲ ਜੋਸ਼ੀ ਨੇ ਅਸਤੀਫਾ ਦੇ ਦਿੱਤਾ ਸੁਖਬੀਰ ਬਾਦਲ, ਉਹ ਅਲੱਗ ਗੱਲ ਹੈ। ਉਹਦਾ ਸੰਬੰਧ ਕਿਸੇ ਬਾਹਰੀ ਇਸ ਦਬਾਅ ਵਿੱਚ ਨਹੀਂਗਾ। ਅਨਿਲ ਜੋਸ਼ੀ ਬਾਰੇ ਅਸੀਂ ਇੱਕ ਗੱਲ ਸਮਝਦੇ ਹਾਂ। ਅਨਿਲ ਜੋਸ਼ੀ ਆਪਣੀ ਸਧਾਰਨ ਇੱਕ ਸਕੂਲ ਅਧਿਆਪਕ ਦੇ ਪੁੱਤਰ ਆ ਔਰ ਸਧਾਰਨ ਪਰਿਵਾਰ ਚੋਂ ਉੱਠਿਆ ਉਹ ਉਤਸ਼ਾਹੀ ਨੌਜਵਾਨ ਹੈ ਜਿਹੜਾ ਆਪ ਰਾਜਨੀਤੀ ਦੇ ਖੇਤਰ ਵਿੱਚ ਪ੍ਰਵੇਸ਼ ਕਰਦਾ ਹੈ। ਬੜੀ ਜਲਦੀ ਦੇ ਨਾਲ ਉਹ ਮਕਬੂਲ ਹੁੰਦਾ ਹੈ। ਉਹਦੇ ਸ਼ੁਰੂਆਤੀ ਜੀਵਨ ਦਾ ਸਫ਼ਰ, ਜਦੋਂ ਨਵਜੋਤ ਸਿੱਧੂ ਭਾਜਪਾ ਵੱਲੋਂ ਟਿਕਟ ਲੈਂਦੇ ਨੇ ਤੇ ਉਸ ਵੇਲੇ ਭਾਜਪਾ ਦੇ ਇੱਕ ਵਰਕਰ ਦੇ ਤੌਰ ਤੇ ਆਰੰਭ ਹੁੰਦਾ ਹੈ। ਉਹ ਐਜ਼ ਏ ਵਰਕਰ ਨਵਜੋਤ ਸਿੱਧੂ ਦਾ ਸਾਥ ਦਿੰਦੇ ਨੇ ਤੇ ਨਵਜੋਤ ਸਿੱਧੂ ਨਾਲ ਉਹਨਾਂ ਦੀ ਇਸ ਸਾਂਝ ਵਿੱਚੋਂ ਉਹ ਆਪਣੀਆਂ ਰਾਜਨੀਤੀ ਦੀਆਂ ਜਿਹੜੀਆਂ ਪੌੜੀਆਂ ਚੜ੍ਹਨੀਆਂ ਸ਼ੁਰੂ ਕਰ ਦਿੰਦੇ। ਹੁਣ ਇੱਕ ਸਧਾਰਨ ਘਰ ਦਾ ਨੌਜਵਾਨ ਜੋਸ਼ੀ ਕੁਝ ਵਰ੍ਹਿਆਂ 'ਚ ਹੀ ਇੰਨਾ ਮਕਬੂਲ ਹੋ ਜਾਂਦਾ ਹੈ ਕਿ ਜਦੋਂ ਉਹਨੂੰ ਟਿਕਟ ਮਿਲਦੀ ਹੈ ਤੇ ਉਹ ਅਕਾਲੀ ਭਾਜਪਾ ਗਠਬੰਧਨ ਦਾ ਜੇਤੂ ਇੱਕ ਉਮੀਦਵਾਰ ਬਣ ਕੇ ਉੱਭਰਦਾ ਹੈ। ਲਗਾਤਾਰ ਤਿੰਨ ਵਾਰੀ ਜਿੱਤ ਜਾਣਾ ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ ਹੈ ਤੇ ਅਨਿਲ ਜੋਸ਼ੀ ਦੇ ਹਿੱਸੇ ਇਹ ਜਿੱਤ ਆਈ ਹੈ। ਅਨਿਲ ਜੋਸ਼ੀ ਉਸ ਸਾਂਝੀ ਸਰਕਾਰ ਦੇ ਵਿੱਚ, ਜਿਹੜੀ ਅਕਾਲੀ ਭਾਜਪਾ ਦੀ ਸਾਂਝੀ ਸਰਕਾਰ ਸੀ, ਉਹਦੇ ਵਿੱਚ ਕੈਬਨਿਟ ਮੰਤਰੀ ਦਾ ਜਿਹੜਾ ਰੁਤਬਾ ਆ ਉਹਨੂੰ ਵੀ ਮਾਣਦੇ ਨੇ ਔਰ ਸੰਸਦੀ ਸਕੱਤਰ ਵੀ ਰਹਿੰਦੇ ਨੇ, ਵੱਡਾ ਮਾਣ ਸਨਮਾਨ ਉਸ ਵਿੱਚ ਉਹਨਾਂ ਦਾ ਹੁੰਦਾ ਹੈ। ਪਰ ਪੰਜਾਬ 'ਚ ਲੱਗਾ ਕਿਸਾਨੀ ਦਾ ਜਿਹੜਾ ਮੋਰਚਾ ਆ, ਕਿਸਾਨੀ ਦੇ ਮੋਰਚੇ ਵਿੱਚ ਬੀਜੇਪੀ ਤੇ ਇੰਟਰਨੈਸ਼ਨਲ ਪੱਧਰ ਤੇ ਦਬਾਅ ਪੈਣਾ ਸ਼ੁਰੂ ਹੁੰਦਾ ਹੈ। ਬੀਜੇਪੀ ਤੇ ਪੰਜਾਬ 'ਚ ਦਬਾਅ ਵੱਖਰੀ ਤਰ੍ਹਾਂ ਦਾ ਪੈਂਦਾ ਹੈ, ਪੰਜਾਬ ਤੋਂ ਬਾਹਰ ਦਬਾਅ ਵੱਖਰੀ ਤਰ੍ਹਾਂ ਦਾ ਪੈਂਦਾ ਹੈ।
ਜੀ ਜੀ
ਅਸੀਂ ਦੇਖਦੇ ਹਾਂ ਕਿ ਜਿਹੜਾ ਮੋਰਚਾ ਲੱਗਾ, ਉਸ ਮੋਰਚੇ ਦੇ ਗੁੱਸੇ ਵਜੋਂ ਬੀਜੇਪੀ ਦੇ ਪੰਜਾਬ 'ਚ ਲੀਡਰਾਂ ਦਾ ਵੱਡੇ ਪੱਧਰ ਤੇ ਕਿਸਾਨੀ ਨੇ ਵਿਰੋਧ ਕੀਤਾ। ਕੁਝ ਕਿਸਾਨਾਂ ਨੇ ਬੀਜੇਪੀ ਦੇ ਲੀਡਰਾਂ ਦੇ ਘਰਾਂ ਵਿੱਚ ਗੋਹੇ ਦੀਆਂ ਭਰੀਆਂ ਟਰਾਲੀਆਂ ਤੱਕ ਸਿੱਟੀਆਂ। ਇੱਕ ਬੀਜੇਪੀ ਲੀਡਰ ਨੂੰ ਨੰਗਾ ਕਰਕੇ ਕੁੱਟਿਆ ਗਿਆ। ਭਾਵੇਂ ਅਸੀਂ ਇਹਦੀ ਕਦੀ ਵੀ ਤਰਫਦਾਰੀ ਨਹੀਂ ਕੀਤੀ, ਇਹਨੂੰ ਅਸੀਂ ਨਿੱਜੀ ਕਿਰੜ ਕੱਢਣਾ ਆਖਦੇ ਹਾਂ ਤੇ ਅਸੀਂ ਕਦੀ ਇਹਦੀ ਤਰਫਦਾਰੀ ਨਹੀਂ ਕੀਤੀ, ਪਰ ਇੱਕ ਗੱਲ ਇਹ ਸਮਝ ਆਉਣ ਲੱਗ ਪਈ ਸੀ ਕਿ ਪੰਜਾਬ ਵਿੱਚ ਬੀਜੇਪੀ ਜਿਹੜੀ ਹੈ, ਉਹ ਇੱਕ ਹਿੰਦੂਆਂ ਦੀ ਨੁਮਾਇੰਦਾ ਪਾਰਟੀ ਹੋਣ ਕਰਕੇ ਉਹ ਸਰਵਾਈਵ ਨਹੀਂ ਕਰ ਸਕਣੀ। ਉਸ ਵੇਲੇ ਜਿਹੜੀ ਸਿੱਖਾਂ ਦੀ ਨੁਮਾਇੰਦਾ ਪਾਰਟੀ ਸੀ, ਪੰਥਕ ਪਾਰਟੀ ਕਹਾਉਣ ਵਾਲੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਉਹਦੀ ਲੀਡਰ ਬੀਬੀ ਹਰਸਿਮਰਤ ਕੌਰ ਜਿਹੜੀ ਹੈ, ਉਹ ਭਾਜਪਾ ਦੀ ਸੈਂਟਰ ਕੈਬਨਿਟ ਵਿੱਚ ਮੰਤਰੀ ਸੀ ਤੇ ਉਹ ਮੰਤਰੀ ਦਾ ਅਹੁਦਾ ਛੱਡ ਕੇ, ਕਿਸਾਨਾਂ ਦੀ ਹਮਾਇਤ ਵਿੱਚ ਛੱਡ ਕੇ ਉਹ ਆ ਗਈ। ਹੁਣ ਮੈਂ ਆਪਣੇ ਦਰਸ਼ਕਾਂ ਨੂੰ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਕਿਸਾਨਾਂ ਦੀ ਹਮਾਇਤ ਵਿੱਚ ਆ ਜਾਣਾ ਉਹਦੀ ਮਜਬੂਰੀ ਸੀ, ਜਦ ਕਿ ਉਸ ਪਰਿਵਾਰ ਵੱਲੋਂ, ਪਰਿਵਾਰ ਦੇ ਸਾਰੇ ਜੀਆਂ ਵੱਲੋਂ ਕਿਸਾਨੀ ਅੰਦੋਲਨ ਦਾ ਸ਼ੁਰੂਆਤ 'ਚ ਵਿਰੋਧ ਕੀਤਾ ਗਿਆ। ਫਿਰ ਜਦੋਂ ਦੇਖਿਆ ਕਿ ਕਿਸਾਨੀ ਅੰਦੋਲਨ ਇੰਨੀਆਂ ਡੂੰਘੀਆਂ ਜੜ੍ਹਾਂ ਦੇਸ਼ ਵਿੱਚ ਲਾ ਰਿਹਾ ਤੇ ਪੰਜਾਬ ਵਿੱਚ ਇਹਦੇ ਅਸਰ ਮਤਲਬ ਸਦੀਵ ਰਹਿਣ ਵਰਗੇ ਆ, ਤਾਂ ਉਸ ਵੇਲੇ ਉਹਨਾਂ ਦੀ ਚੋਣ ਬਣੀ ਕਿ ਸਾਨੂੰ ਭਾਜਪਾ ਛੱਡ ਕੇ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਤੇ ਜੇ ਅਸੀਂ ਪਿੰਡ-ਪਿੰਡ, ਘਰ-ਘਰ ਜਾਣਾ। ਸੋ ਉਸ ਸੰਕਟ ਦੇ ਵਿੱਚੋਂ ਭਾਜਪਾ ਦੇ ਕੁਝ ਲੀਡਰਾਂ ਨੇ ਭਾਜਪਾ ਨੂੰ ਸਲਾਹ ਦੀ ਟੋਨ ਵਿੱਚ ਇਹ ਸਲਾਹ ਦਿੱਤੀ ਸੀ ਕਿ ਕਿਸਾਨਾਂ ਦੇ ਨਾਲ ਗੱਲਬਾਤ ਕਰ ਲਈ ਜਾਵੇ। ਮੈਂ ਜਾਣਦਾ ਹੰਸਰਾਜ ਹੰਸ ਨੇ ਵੀ ਅਜਿਹੀਆਂ ਗੱਲਾਂ ਕੀਤੀਆਂ ਸੀ ਕਿ ਇਹ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ, ਕਿਸਾਨਾਂ ਦੀਆਂ ਵਾਜਬ ਤੇ ਹੱਕੀ ਮੰਗਾਂ ਮੰਨੀਆਂ ਜਾਣ। ਪਰ ਇੱਕ ਸਾਲ ਅੰਦੋਲਨ ਚੱਲਿਆ, ਇੱਕ ਸਾਲ ਗੱਲਬਾਤਾਂ ਹੁੰਦੀਆਂ ਰਹੀਆਂ, ਟੁੱਟ ਜਾਂਦੀਆਂ ਰਹੀਆਂ। ਅਲਟੀਮੇਟ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਵਾਲੇ ਦਿਨ ਗੁਰਦੁਆਰਾ ਸਾਹਿਬ ਜਾਣ ਤੋਂ ਬਾਅਦ ਐਲਾਨ ਕਰਤਾ ਕਿ ਮੈਂ ਕਿਸਾਨਾਂ ਦੀਆਂ ਤਿੰਨੇ ਮੰਗਾਂ ਜਿਹੜੀਆਂ ਮੰਨ ਕੇ ਉਹ ਜਿਹੜੇ ਕਾਨੂੰਨ ਨੇ ਉਹ ਵਾਪਸ ਲੈ ਲੈਣਾ, ਮੈਂ ਕਿਸਾਨਾਂ ਨੂੰ ਉਹ ਕਾਨੂੰਨ ਸਮਝਾ ਨਹੀਂ ਸਕਿਆ। ਉਸ ਵੇਲੇ ਤੱਕ ਅਨਿਲ ਜੋਸ਼ੀ ਜਿਹੜਾ ਆ, ਉਹ ਬੀਜੇਪੀ ਵਿੱਚੋਂ ਕਿਸਾਨ ਹਮਾਇਤੀ ਹੋਣ ਵਜੋਂ ਆਇਡੈਂਟੀਫਾਈ ਹੋ ਚੁੱਕਾ ਹੈ ਔਰ ਬੀਜੇਪੀ ਦੀਆਂ ਗਤੀਵਿਧੀਆਂ ਤੇ ਉਂਗਲ ਧਰਨ ਲੱਗ ਪਿਆ। ਉਸ ਕਰਕੇ ਬੀਜੇਪੀ ਨੇ ਇਹਨਾਂ ਨੂੰ 2021 ਵਿੱਚ 6 ਸਾਲਾਂ ਲਈ ਪਾਰਟੀ ਤੋਂ ਕੱਢ ਦਿੱਤਾ ਸੀ।
ਜੀ ਜੀ
ਹੁਣ 6 ਸਾਲਾਂ ਲਈ ਪਾਰਟੀ ਚੋਂ ਕੱਢੇ ਹੋਏ ਵਿਅਕਤੀ ਦੇ ਲਈ ਜਿਹੜਾ ਰਾਜਨੀਤੀ 'ਚ ਹੁੰਦਾ ਨਾ, ਉਹ ਲਈ ਮਜਬੂਰੀ ਬਣਦੀ ਹੈ, ਉਹ ਘਰ ਨਹੀਂ ਬਹਿ ਸਕਦਾ, ਕਿਉਂਕਿ ਰਾਜਨੀਤੀ 'ਚ ਹੁੰਦਿਆਂ ਉਹਨੇ ਬੜੇ ਕੰਮ ਐਸੇ ਕੀਤੇ ਹੁੰਦੇ ਨੇ ਜਿਸ ਦੀ ਉਹਨੂੰ ਮਤਲਬ ਕੀਮਤ ਭੁਗਤਣੀ ਪੈ ਸਕਦੀ ਹੈ। ਇਸ ਕਰਕੇ ਉਹਨੂੰ ਇੱਕ ਧੜੇ ਦੀ, ਇੱਕ ਰਾਜਸੀ ਧਿਰ ਦੀ ਲੋੜ ਪੈਂਦੀ ਹੈ। ਸੋ ਉਹਨੇ ਜਿਸ ਧਿਰ ਨੂੰ ਚੁਣਿਆ, ਉਹ ਸੀ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਕੋਈ ਗੈਰ ਨਹੀਂ ਸੀਗੀ, ਉਹ ਧਿਰ ਬੇਸਿਕਲੀ ਭਾਜਪਾ ਦੇ ਨੇੜਲੀ ਧਿਰ ਸੀ, ਇਹਨਾਂ ਦਾ ਕਦੀ ਵੀ ਸਮਝੌਤਾ ਹੋ ਸਕਦਾ ਸੀ। ਮੈਂ ਸਮਝਦਾ ਜਦੋਂ ਅਨਿਲ ਜੋਸ਼ੀ ਨੇ ਉਹਨਾਂ ਦੀ ਚੋਣ ਕੀਤੀ ਸੀ ਅਕਾਲੀ ਦਲ ਦੀ, ਤਾਂ ਸ਼ਾਇਦ ਇਹ ਸੋਚਿਆ ਹੋਵੇਗਾ ਕਿ ਮੈਂ ਅੰਮ੍ਰਿਤਸਰ ਉੱਤਰੀ ਤੋਂ ਚੋਣ ਲੜਦਾ। ਅੰਮ੍ਰਿਤਸਰ ਉੱਤਰੀ ਇੱਕ ਸ਼ਹਿਰੀ ਹਲਕਾ ਹੈ, ਇੱਥੋਂ ਜੇ ਮੈਂ ਅਕਾਲੀ ਦਲ 'ਚ ਚਲਾ ਜਾਂਦਾ ਤਾਂ ਜਦੋਂ ਵੀ ਭਾਜਪਾ ਤੇ ਅਕਾਲੀ ਦਲ ਮੁੜ ਕੇ ਇਕੱਠੇ ਹੋਣਗੇ ਤਾਂ ਇਹ ਅਕਾਲੀ ਦਲ ਜਿਹੜਾ ਆ ਕਿਹਾ ਕਰੇਗਾ ਕਿ ਟਿਕਟ ਸਾਡੇ ਅਨਿਲ ਜੋਸ਼ੀ ਨੂੰ ਦੇ ਦਿਓ, ਤੇ ਜਦੋਂ ਵੀ ਇਹ ਇਕੱਠੀਆਂ ਧਿਰਾਂ ਲੜਨਗੀਆਂ ਤੇ ਅਨਿਲ ਜੋਸ਼ੀ ਉਸੇ ਸੀਟ ਤੋਂ ਸੁੱਖ ਜਿੱਤ ਜਾਇਆ ਕਰੇਗਾ। ਪਰ ਹੋਇਆ ਇਹ ਤੋਂ ਬਿਲਕੁਲ ਉਲਟ। ਇਹ ਜਿਹੜੀਆਂ ਚੋਣਾਂ 22 ਚ ਹੁੰਦੀਆਂ ਨੇ, ਇਹ 22 ਦੀਆਂ ਚੋਣਾਂ ਦੇ ਵਿੱਚ ਅਨਿਲ ਜੋਸ਼ੀ ਹਾਰ ਜਾਂਦਾ ਹੈ। ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੰਵਰ ਵਿਜੇ ਪ੍ਰਤਾਪ ਸਿੰਘ ਤੋਂ ਹਾਰਦਾ ਹੈ। ਭਾਵੇਂ ਇਹ ਹਾਰ ਜਿਹੜੀ ਹੈ, ਮੈਂ ਸਮਝਦਾ ਵਾਂ ਵੀ ਇਹ ਬਹੁਤ ਨਮੋਸ਼ੀਜਨਕ ਹਾਰ ਨਹੀਂ ਸੀਗੀ। ਇਹ ਹਾਰ ਮਤਲਬ ਜਿਹਨੂੰ ਕਹ ਲਈਏ ਵੀ ਇਸ ਤਰ੍ਹਾਂ ਦੀ ਸੀ ਕਿ ਇਹਨੂੰ ਵਧੀਆ ਵੋਟਾਂ ਪਈਆਂ ਨੇ, ਇਹ ਮੁਕਾਬਲੇ 'ਚ ਦੂਸਰੇ ਨੰਬਰ ਤੇ ਰਿਹਾ ਕੈਂਡੀਡੇਟ। 2017 ਵਿੱਚ ਜਦੋਂ ਇਸ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਸੁਨੀਲ ਦੱਤੀ ਹੋਰੀ ਜਿੱਤੇ, ਉਹਨਾਂ ਨੂੰ 50% ਵੋਟਾਂ ਪਈਆਂ ਤੇ ਉਸ ਵੇਲੇ ਅਨਿਲ ਜੋਸ਼ੀ ਨੂੰ ਲਗਭਗ 38-39% ਵੋਟਾਂ ਪਈਆਂ ਤੇ ਉਦੋਂ ਵੀ ਇਹਨਾਂ ਨੂੰ ਵਧੀਆ ਵੋਟਾਂ ਪਈਆਂ ਸੀ। ਇਹ ਦੋ ਇਹਨਾਂ ਦੇ ਹਿੱਸੇ ਹਾਰਾਂ ਆਈਆਂ। 2012 ਚ ਤੇ 2007 ਚ ਇਹ ਇਸ ਸੀਟ ਤੋਂ ਵਧੀਆ ਵੋਟਾਂ, 56% ਤੱਕ ਵੋਟਾਂ ਲੈ ਕੇ ਜਿੱਤੇ ਨੇ। ਹੁਣ ਸਵਾਲ ਇਹ ਬਣਦਾ ਹੈ ਕਿ ਅਨਿਲ ਜੋਸ਼ੀ ਇਹਨਾਂ ਦਿਨਾਂ 'ਚ ਕੀ ਕਰੇ? ਜੋ ਉਹਨਾਂ ਨੇ ਆਪਣੀ ਚਿੱਠੀ 'ਚ ਲਿਖਿਆ ਹੈ ਕਿ ਇਹ ਪੰਥਕ ਸਿਆਸਤ ਵਿੱਚ ਉਲਝ ਗਏ ਨੇ, ਪੰਥਕ ਸਿਆਸਤ ਵਿੱਚ ਮੇਰਾ ਕੋਈ ਦਖਲ ਨਹੀਂ ਬਣਦਾ, ਇੱਥੇ ਮੈਨੂੰ ਆਪਣਾ ਕੋਈ ਭਵਿੱਖ ਨਹੀਂ ਦੀਂਹਦਾ, ਗੱਲਾਂ ਬਿਲਕੁਲ ਦਰੁਸਤ ਨੇ।
ਅਸਲ ਕੱਲੀ ਪੰਥਕ ਸਿਆਸਤ ਦੀ ਗੱਲ ਨਹੀਂ, ਅਕਾਲੀ ਦਲ ਦੇ ਦਫਾੜ ਹੋ ਜਾਣ ਦਾ ਇੱਕ ਖਮਿਆਜਾ ਹੈ। ਅਕਾਲੀ ਭਾਜਪਾ ਦੇ ਰਿਲੇਸ਼ਨ ਦੇ ਟੁੱਟ ਜਾਣ ਦਾ ਦੂਜਾ ਖਮਿਆਜ਼ਾ ਹੈ ਤੇ ਤੀਸਰਾ ਇਸ ਸਪੇਸ ਵਿੱਚ ਅਕਾਲੀ ਦਲ ਦਾ ਚੌਥੀ ਧਿਰ ਵਜੋਂ ਪੰਜਾਬ 'ਚ ਪੰਜਵੀਂ ਧਿਰ ਵਜੋਂ ਬਣ ਜਾਣਾ, ਉਹ ਇੱਕ ਵੱਖਰਾ ਕਾਰਨ ਹੈ। ਇਹ ਸਾਰੀਆਂ ਜਿਹੜੀਆਂ ਕੈਲਕੂਲੇਸ਼ਨਸ ਮੈਨੂੰ ਲੱਗਦੀਆਂ ਇਹ ਜੋਸ਼ੀ ਹੋਰਾਂ ਦੇ ਦਿਮਾਗ 'ਚ ਆਈਆਂ ਹੋਣਗੀਆਂ, ਆਉਣੀਆਂ ਵੀ ਇੱਕ ਸਧਾਰਨ ਬੰਦੇ ਦੇ ਦਿਮਾਗ 'ਚ ਆਉਂਦੀਆਂ ਵੀ ਨੇ। ਜਦੋਂ ਜੋਸ਼ੀ ਹੋਰਾਂ ਦੇ ਦਿਮਾਗ 'ਚ ਇਹ ਆਈਆਂ ਹੋਣਗੀਆਂ ਕਿ ਮੈਂ ਤਾਂ ਹੁਣ ਅਕਾਲੀ ਦਲ ਦਾ ਵਰਕਰ ਬਣ ਕੇ ਇਸ ਹਿੰਦੂ ਬਹੁਲਤਾ ਵਾਲੇ ਇਲਾਕੇ 'ਚੋਂ ਕਦੀ ਜਿੱਤ ਹੀ ਨਹੀਂ ਸਕਣਾ, ਤਾਂ ਫਿਰ ਉਹ ਸੋਚਦਾ ਹੋਏਗਾ ਕਿ ਮੈਨੂੰ ਵਾਪਸ ਭਾਜਪਾ 'ਚ ਜਾਣਾ ਚਾਹੀਦਾ। ਭਾਜਪਾ ਨੇ 6 ਸਾਲਾਂ ਲਈ ਕੱਢਿਆ ਔਰ 6 ਸਾਲ ਵੀ ਉਦੋਂ ਤੱਕ ਹੋ ਜਾਣੇ ਨੇ ਜਦੋਂ ਤੱਕ 27 ਦੀ ਇਲੈਕਸ਼ਨ ਹੋਣੀ ਹੈ। ਇੱਕ ਆਪਸ਼ਨ ਉਹਦੇ ਕੋਲ ਭਾਜਪਾ ਦੀ ਖੁੱਲੀ ਹੈ। ਦੂਸਰੀ ਗੱਲ, ਆਪਸ਼ਨ ਜਿਹੜੀ ਹੈ ਉਹ ਕਾਂਗਰਸ ਦੀ ਵੀ ਹੈ, ਕਿਉਂਕਿ ਇਹ ਜਿੰਨੇ ਵੀ ਪੋਲੀਟੀਕਲ ਲੀਡਰ ਨੇ, ਇਹਨਾਂ ਦਾ ਕੋਈ ਵਿਚਾਰਧਾਰਕ ਤੌਰ ਤੇ ਕੋਈ ਮੇਚ ਬੰਨਾ ਨਹੀਂਗਾ। ਨਾ ਤੇ ਇਹਨਾਂ ਦੇ ਆਰਥਿਕ ਪ੍ਰੋਗਰਾਮ ਇੱਕ ਦੂਜੇ ਨਾਲੋਂ ਵੱਖਰੇ ਨੇ, ਨਾ ਇਹਨਾਂ ਦੇ ਰਾਜਸੀ ਪ੍ਰੋਗਰਾਮ ਇੱਕ ਦੂਜੇ ਤੋਂ ਵੱਖਰੇ ਨੇ। ਇਹ ਕਿਸੇ ਪਾਰਟੀ ਚੋਂ ਵੀ ਨਿਕਲ ਕੇ ਕਿਸੇ ਪਾਰਟੀ 'ਚ ਵੀ ਜਾ ਸਕਦੇ ਨੇ। ਸੋ ਅਨਿਲ ਜੋਸ਼ੀ ਹੋਰੀ ਇਹ ਵੀ ਸੋਚ ਸਕਦੇ ਆ ਕਿ ਮੈਂ ਆਮ ਆਦਮੀ ਪਾਰਟੀ 'ਚ ਹੀ ਚਲੇ ਜਾਵਾਂ, ਕਿਉਂਕਿ ਆਮ ਆਦਮੀ ਪਾਰਟੀ ਵਿੱਚੋਂ ਕੰਵਰ ਵਿਜੇ ਪ੍ਰਤਾਪ ਸਿੰਘ ਹੋਰੀ ਜਿਹੜੇ ਨੇ ਪਾਰਟੀ ਤੋਂ ਟੁੱਟੇ ਹੋਏ ਨੇ, ਪਾਰਟੀ ਨਾਲ ਉਹਨਾਂ ਦੇ ਸੰਬੰਧ ਸੁਖਾਵੇਂ ਨਹੀਂ ਚੱਲ ਰਹੇ। ਬਹੁਤ ਵਾਰੀ ਉਹਨਾਂ ਨੇ ਪਾਰਟੀ ਵਿਰੋਧੀ ਟਿੱਪਣੀਆਂ ਕੀਤੀਆਂ ਨੇ ਜਿਹੜੀਆਂ ਕੋਈ ਵੀ ਜਿਹੜੀ ਪਾਰਟੀ ਉਹ ਬਰਦਾਸ਼ਤ ਨਹੀਂ ਕਰਦੀ। ਸੋ ਇਹਨਾਂ ਸਾਰੀਆਂ ਸਥਿਤੀਆਂ 'ਚ ਅਨਿਲ ਜੋਸ਼ੀ ਹੋਰਾਂ ਨੇ ਕੀ ਸੋਚਿਆ, ਮੈਂ ਇਹਦਾ ਤਾਂ ਭਵਿੱਖਬਾਣੀ ਨਹੀਂ ਕਰ ਸਕਦਾ, ਪਰ ਮੈਂ ਇਹ ਸੋਚਦਾ ਕਿ ਅਨਿਲ ਜੋਸ਼ੀ ਹੋਰਾਂ ਨੇ ਜੋ ਵੀ ਸੋਚਿਆ ਉਹ ਇਸ ਵਿੱਚੋਂ ਸੋਚਿਆ ਕਿ ਮੇਰਾ ਭਵਿੱਖ ਇੱਥੇ ਕਿੱਥੇ ਆ, ਮੇਰਾ ਇੱਥੇ ਕੋਈ ਭਵਿੱਖ ਨਹੀਂ, ਜਾਂ ਤਾਂ ਅਕਾਲੀ ਭਾਜਪਾ ਇਕੱਠੀ ਹੋ ਜਾਏ। ਹੁਣ ਅਕਾਲੀ ਭਾਜਪਾ ਇਕੱਠੇ ਹੋਣ ਦੇ ਆਸਾਰ ਵੀ ਆਪਾਂ ਦੇਖ ਲਈਏ, ਕਿਉਂਕਿ ਭਾਜਪਾ ਨੇ ਪਿਛਲੇ ਲੰਮੇ ਸਮੇਂ ਤੋਂ ਇਹ ਸੋਚ ਲਿਆ ਕਿ ਅਸੀਂ ਪੰਜਾਬ 'ਚ ਸਰਵਾਈਵ ਕਰਨਾ, ਅਸੀਂ ਜੇ ਸਰਵਾਈਵ ਕਰਨਾ ਤਾਂ ਸਾਨੂੰ ਸਿੱਖ ਜਿਹੜੇ ਚਿਹਰੇ ਨੇ ਉਹ ਚਾਹੀਦੇ ਨੇ। ਸਿੱਖ ਚਿਹਰਿਆਂ ਵਿੱਚੋਂ ਹੀ ਉਹਨਾਂ ਨੇ ਰਵਨੀਤ ਬਿੱਟੂ ਨੂੰ, ਹਾਰੇ ਹੋਏ ਨੂੰ ਵੀ ਕੈਬਨਿਟ ਮੰਤਰੀ ਜਾਂ ਰਾਜ ਮੰਤਰੀ ਦੇ ਤੌਰ ਤੇ ਉਹਨੂੰ ਪ੍ਰਵਾਨ ਕੀਤਾ, ਉਹਨੂੰ ਰਾਜਸਥਾਨ ਚੋਂ ਰਾਜ ਸਭਾ ਦਾ ਮੈਂਬਰ ਲਿਆ, ਹਿੰਦੂ ਚਿਹਰਾ ਨਹੀਂ ਲਿਆ। ਉਹਨਾਂ ਨੇ ਪੰਜਾਬ ਦੇ ਵਿੱਚ ਸਿੱਖ ਬਹੁਲਤਾ ਵਾਲੇ ਸੂਬੇ ਦੇ ਵਿੱਚ ਸਿਆਸਤ ਕਰਨੀ ਹੈ। ਇਸੇ ਕਰਕੇ ਹੀ ਮੈਨੂੰ ਲੱਗਦਾ ਕਿ ਸ਼੍ਰੀ ਜਾਖੜ ਸਾਹਿਬ ਹੋਰੀ ਕੁਝ ਮਾਯੂਸ, ਕੁਝ ਨਾਰਾਜ਼ ਚੱਲੇ ਆਉਂਦੇ ਨੇ ਕਿ ਭਾਜਪਾ ਦੀਆਂ ਇਹ ਜਿਹੜੀਆਂ ਪਾਲਿਸੀਆਂ ਨੇ ਇਹ ਉਹਨਾਂ ਨੂੰ ਸੂਟ ਨਹੀਂ ਕਰਦੀਆਂ। ਭਾਜਪਾ ਦੇ ਕਈ ਹੋਰ ਬਹੁਤ ਵੱਡੇ ਹਿੰਦੂ ਚਿਹਰੇ ਜਿਨ੍ਹਾਂ ਨੇ ਔਖੇ ਵੇਲਿਆਂ 'ਚ ਪਾਰਟੀ ਲਈ ਕੰਮ ਕੀਤਾ, ਉਹ ਵੀ ਇਸ ਗੱਲ ਤੋਂ ਮਾਯੂਸ ਤੇ ਨਿਰਾਸ਼ ਨੇ। ਸੋ ਇਸ ਸਾਰੇ ਦੇ ਚੱਲਦਿਆਂ ਅਨਿਲ ਜੋਸ਼ੀ ਲਈ ਵੀ ਇਹ ਸੋਚ ਦੀ ਘੜੀ ਹੈ ਕਿ ਜੇ ਮੈਂ ਮੁੜ ਕੇ ਭਾਜਪਾ 'ਚ ਜਾਣਾ ਤੇ ਭਾਜਪਾ 'ਚ ਤੇ ਮੇਰਾ ਕੰਮ ਹੈ, ਭਾਜਪਾ 'ਚ ਤੇ ਮੇਰੀਆਂ ਜੜ੍ਹਾਂ ਹੈਗੀਆਂ ਨੇ। ਸੋ ਭਾਜਪਾ 'ਚ ਆਪਣੀਆਂ ਜੜ੍ਹਾਂ ਨੂੰ ਦੁਬਾਰਾ ਤਲਾਸ਼ਦੇ ਹੋਏ ਵੀ ਉਹ ਗਏ ਨੇ। ਹੋ ਸਕਦਾ ਉਹ ਕਾਂਗਰਸ 'ਚ ਵੀ ਚੱਲ ਜਾਣ, ਹੋ ਸਕਦਾ ਉਹ ਆਮ ਆਦਮੀ ਪਾਰਟੀ 'ਚ ਵੀ ਚੱਲ ਜਾਣ। ਇਸ ਕਰਕੇ ਉਹਨਾਂ ਨੇ ਕੋਈ ਰਾਜਨੀਤੀ ਤੋਂ ਤਲਾਂਜਲੀ ਨਹੀਂ ਲਈ, ਉਹਨਾਂ ਨੇ ਰਾਜਨੀਤੀ ਵਿੱਚ ਆਪਣੀ ਧਿਰ ਬਦਲੀ ਹੈ ਤੇ ਧਿਰ ਬਦਲੀ ਦਾ ਅਜੇ ਉਹਨਾਂ ਨੇ ਐਲਾਨ ਨਹੀਂ ਕੀਤਾ। ਹੋ ਸਕਦਾ ਹੈ ਕੁਝ ਸਮੇਂ ਬਾਅਦ ਐਲਾਨ ਕਰਨ। ਇਹ ਗੱਲ ਉਸ ਵੇਲੇ ਉਹਨਾਂ ਨੇ ਕੀਤੀ ਹੈ ਜਿਸ ਦਿਨ ਪੰਜਾਬ ਵਿੱਚ ਚਾਰ ਜਿਮਨੀ ਚੋਣਾਂ ਹੋ ਰਹੀਆਂ ਸੀ ਤੇ ਉਹਨਾਂ ਵਿੱਚ ਅਕਾਲੀ ਦਲ ਕਿਤੇ ਵੀ ਦਿਖਾਈ ਨਹੀਂ ਸੀ ਦਿੰਦਾ। ਉਹ ਉਸ ਦਿਨ ਫੈਸਲਾ ਕੀਤਾ ਜਦੋਂ ਅਕਾਲੀ ਦਲ ਜਿਹੜਾ ਆ ਅਜੇ ਉਸ ਭੰਵਰ ਵਿੱਚ ਫਸਿਆ ਹੋਇਆ ਜਿਸ ਭੰਵਰ ਚੋਂ ਨਿਕਲਦਾ ਨੇੜੇ ਭਵਿੱਖ 'ਚ ਦਿਖਾਈ ਨਹੀਂ ਦਿੰਦਾ। ਸੋ ਜਦੋਂ ਅਜਿਹੇ ਮੌਕੇ ਹੁੰਦੇ ਨੇ ਨਾ, ਡੁੱਬਦੇ ਜਹਾਜ਼ ਵਿੱਚੋਂ ਕਹਿੰਦੇ ਨੇ ਨਾ ਚੂਹੇ ਛਾਲਾਂ ਮਾਰ ਜਾਂਦੇ ਹੁੰਦੇ ਨੇ, ਤੇ ਚੂਹੇ ਛਾਲਾਂ ਤਾਂ ਮਾਰ ਸਕਦੇ ਆ ਸਮੁੰਦਰ 'ਚ, ਪਰ ਉਹਨਾਂ ਨੂੰ ਇਹ ਭਰਮ ਹੁੰਦਾ ਕਿ ਉਹ ਬਚ ਜਾਣਗੇ ਵੀ ਜਹਾਜ਼ ਹੀ ਇਕੱਲਾ ਡੁੱਬਣ ਲੱਗਾ, ਅਸਲ 'ਚ ਉਹਨਾਂ ਨੇ ਵੀ ਸਮੁੰਦਰ 'ਚ ਡੁੱਬ ਜਾਣਾ ਹੁੰਦਾ। ਜਦੋਂ ਵੀ ਕੋਈ ਨਵੀਂ ਪੋਲੀਟੀਕਲ ਪਾਰਟੀ ਆਉਂਦੀ ਹੈ, ਉਹ ਆਪਣੇ ਲੀਡਰ ਵੀ ਨਾਲ ਲੈ ਕੇ ਆਉਂਦੀ ਹੈ, ਆਪਣਾ ਪ੍ਰੋਗਰਾਮ ਵੀ ਨਾਲ ਲੈ ਕੇ ਆਉਂਦੀ ਹੈ। ਆਮ ਆਦਮੀ ਪਾਰਟੀ ਦੀਆਂ ਇਸ ਟਾਈਮ ਜੜ੍ਹਾਂ ਪੂਰੀਆਂ ਡੂੰਘੀਆਂ ਲੱਗੀਆਂ ਹੋਈਆਂ ਨੇ ਔਰ ਇਹ ਡੂੰਘੀਆਂ ਜੜ੍ਹਾਂ 5 ਸਾਲਾਂ 'ਚ ਕਿੰਨੀਆਂ ਕੁ ਡੂੰਘੀਆਂ ਨੇ, ਇਹਦਾ ਫੈਸਲਾ ਜਿਹੜਾ ਆ ਇਹ ਆਉਣ ਵਾਲੀਆਂ ਇਲੈਕਸ਼ਨ 'ਚ ਹੋ ਜਾਣਾ ਹੈ।
ਜੀ ਸਰ, ਸੋ ਇਹ ਸੀ ਅੱਜ ਦਾ ਪ੍ਰੋਗਰਾਮ ਜਿਸ ਦੇ ਵਿੱਚ ਅਸੀਂ ਦੋ ਵੱਖ-ਵੱਖ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਹੈ। ਸਰ ਨੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਸਰ, ਤੁਸੀਂ ਵੀ ਕੀਮਤੀ ਸਮਾਂ ਕੱਢ ਕੇ ਪਹੁੰਚੇ, ਬਹੁਤ-ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ।
ਸੋ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ। ਧੰਨਵਾਦ।